ਕਾਲੇ ਰੰਗ ਦੀਆਂ ਰਬੜ ਦੀਆਂ ਵੱਡੀਆਂ ਗੋਲੀਆਂ ਕਿਸਾਨਾਂ ਦੇ ਹੱਥ ਦੇ ਵਿੱਚ ਹੈ। ਬਹੁਤ ਸਾਰੇ ਕਿਸਾਨਾਂ ਦੇ ਫੱਟੜ ਹੋਣ ਦੀ ਇੱਥੇ ਖਬਰ ਆਉਂਦੀ ਹੈ। ਕਿਸਾਨ ਦਿੱਲੀ ਜਾਣ ਦੇ ਲਈ ਆਪਣਾ ਰਾਹ ਕਿਤੇ ਨਾ ਕਿਤੇ ਬਣਾਉਂਦੇ ਹੋਏ ਨਜ਼ਰ ਆ ਰਹੇ। ਸੋ ਜਦੋਂ ਇਹ ਗੋਲਾ ਫਟਦਾ, ਤੁਸੀਂ ਦੇਖੋ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਬਲਾਸਟ ਹੁੰਦਾ ਹੈ।
ਇਹਨਾਂ ਨੇ ਰਾਹ ਕਰਾਉਣ ਦੀ ਲੜਾਈ ਬਣਾਤੀ ਆ। ਅਸੀਂ ਆਪਣੇ ਹੱਕ ਲੈਣ ਵਾਸਤੇ ਦਿੱਲੀ ਜਾ ਰਹੇ ਹਾਂ। ਸਾਡੇ ਪਿਤਾ ਸਾਨੂੰ ਦੱਸਦੇ ਹੁੰਦੇ ਸੀ ਵੀ 71 ਦੀ ਲੜਾਈ ਜੋ ਲੱਗੀ, ਬਹੁਤ ਬੰਬ ਚੱਲਿਆ ਸੀ। ਉਹ 71 ਦੀ ਲੜਾਈ ਫੇਰ ਇਹਨਾਂ ਦੇ ਬਾਰੇ ਸਾਨੂੰ ਯਾਦ ਕਰਾਤੀ ਮੋਦੀ ਨੇ।
ਬਹੁਤ ਸਾਰੇ ਤਸਵੀਰਾਂ, ਬਹੁਤ ਸਾਰੀਆਂ ਅਜਿਹੀਆਂ ਦੇਖਣ ਨੂੰ ਇਸ ਥਾਂ ਦੇ ਉੱਤੇ ਮਿਲ ਰਹੀਆਂ, ਜੋ ਕਿ ਕਿਸਾਨ ਜ਼ਖਮੀ ਹਾਲਤ ਦੇ ਵਿੱਚ ਇਸ ਟਰਾਲੀ ਦੇ ਕੋਲ ਲਿਆਂਦੇ ਜਾ ਰਹੇ ਆ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਇਹਨਾਂ ਨੇ 1 ਲੱਖ ਤੇ ਮੈਨੂੰ ਲੱਗਦਾ ਹੁਣ ਤੱਕ ਬਾਈ 11 1200 ਬੰਬ ਸਿੱਟ ਤੇ। ਐਤਕੀ ਇਹਨਾਂ ਨੇ ਜਿਹੜਾ ਉਹ ਪਾਣੀ ਆ, ਉਹਦੇ ਵਿੱਚ ਕੈਮੀਕਲ ਪਾਏ ਹੋਏ ਆ ਬਹੁਤ, ਉਹ ਅੱਖਾਂ ਤੇ ਔਖਾ ਹੁੰਦਾ ਉਹਦੇ ਨਾਲ। ਤੇ ਬੰਬਾਂ ਦੀ ਆਵਾਜ਼ ਤੁਸੀਂ ਵੀ ਸੁਣੀ ਆ, ਕਿੱਡੇ ਕਿੱਡੇ ਬੰਬ ਨੇ। ਇੱਕ ਮੁੰਡੇ ਨੇ ਹੱਥ ਪਾ ਲਿਆ ਨਿਹੰਗ ਸਿੰਘ ਨੇ ਬੰਬ ਨੂੰ, ਉਹਦੇ ਹੱਥਾਂ 'ਚ ਫਟ ਗਿਆ ਬਾਈ ਬੰਬ ਆਹ।
ਅੱਥਰੂ ਗੈਸ ਦੇ ਗੋਲੇ ਨੇ ਨਾ, ਇਹ ਫਟਦੇ ਨਹੀਂ ਹੈਗੇ, ਇਹ ਦੂਜੇ ਬੰਬ ਫੋੜੇ ਜਾ ਰਹੇ ਆ। ਜਿਹੜਾ ਹੁਣ ਆ ਮੁੰਡੇ ਨੂੰ ਜਿਹਨੂੰ ਆਪਾਂ ਕੈਰੀ ਕਰਕੇ ਲਿਆਏ ਅਸੀਂ, ਇਹਦੇ ਕੋਲ ਦੂਜਾ ਬੰਬ ਫੋੜਿਆ ਗਿਆ, ਐਕਸਪਲੋਸਿਵ ਵਾਲਾ, ਬਾਰੂਦ ਵਾਲਾ ਬੰਬ ਫੁੱਟਿਆ ਹੈ।
ਤਸਵੀਰਾਂ ਤੁਹਾਨੂੰ ਇਸ ਸਮੇਂ ਫੇਰ ਇੱਕ ਵਾਰ ਦਿਖਾ ਰਹੇ ਹਾਂ ਕਿ ਜਿਸ ਪੁਲ ਤੋਂ ਕਿਸਾਨ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਅੱਧ ਤੱਕ ਤਾਂ ਬੇਸ਼ੱਕ ਪਹੁੰਚ ਚੁੱਕੇ ਨੇ, ਪਰ ਪ੍ਰਬੰਧ ਅੱਗੇ ਜਿੰਨੇ ਮਜ਼ਬੂਤ ਹੈ, ਉਸ ਦੇ ਲਈ ਸ਼ਾਇਦ ਕਿਸਾਨਾਂ ਨੂੰ ਵੀ ਕੋਈ ਹੋਰ ਵੱਡੇ ਪ੍ਰਬੰਧਾਂ ਦੀ ਜ਼ਰੂਰਤ ਹੈ। ਪਰ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਕਿਸਾਨ ਬਾਰੋ-ਬਾਰ ਆਪਣੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ, ਦੂਜੇ ਪਾਸੇ ਫੋਰਸਿਸ ਰੋਕਣ ਦੀ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ, ਤਾਂ ਉਸ ਦੇ ਵਿਚਕਾਰ ਕੁਝ ਲੋਕਾਂ ਨੇ ਘੱਗਰ ਦੇ ਵਿੱਚੋਂ ਹੋ ਕੇ ਵੀ, ਕੁਝ ਕਿਸਾਨਾਂ ਨੇ ਘੱਗਰ ਦੇ ਵਿੱਚੋਂ ਹੋ ਕੇ ਵੀ ਲੰਘਣ ਦੀ ਯੋਜਨਾ ਬਣਾਈ ਜਾਪਦੀ ਹੈ। ਬਹੁਤ ਸਾਰੇ ਕਿਸਾਨ ਹੁਣ ਦੂਜਾ ਰਸਤਾ ਸ਼ਾਇਦ ਲੱਭਦੇ ਹੋਏ ਨਜ਼ਰ ਆ ਰਹੇ ਹੈ ਤੇ ਇੱਕ ਪਾਸੇ ਘੱਗਰ ਦੇ ਵਿੱਚੋਂ ਰਾਹ ਖੋਜੇ ਜਾ ਰਹੇ ਹੈ, ਦੂਜੇ ਪਾਸੇ ਲਗਾਤਾਰ ਅੱਥਰੂ ਗੈਸ ਦੇ, ਟੀਅਰ ਗੈਸ ਦੇ ਗੋਲੇ ਧਮਾਕੇਦਾਰ ਆਵਾਜ਼ਾਂ ਦੇ ਨਾਲ ਸਵੇਰ ਤੋਂ ਹੀ ਚੱਲਦੇ ਨਜ਼ਰ ਆ ਰਹੇ ਹੈ ਤੇ ਆਵਾਜ਼ ਹੋਰ ਵੀ ਜ਼ਿਆਦਾ ਖਤਰਨਾਕ ਬਣਾ ਰਹੀ ਹੈ ਇਸ ਮਾਹੌਲ ਨੂੰ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਦੋਂ ਕੋਈ ਵੀ ਉਹ ਗੋਲਾ ਬਲਾਸਟ ਹੁੰਦਾ ਹੈ ਤਾਂ ਇੱਕ ਗੁਬਾਰ ਬਣਦਾ ਧੂਏ ਦਾ ਤੇ ਬਿਜਲੀ ਵਰਗੀ ਲਿਸ਼ਕੋਰ ਆਉਂਦੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਹੀ ਬਹੁਤ ਭਿਆਨਕ ਮਾਹੌਲ ਸਿਰਜ ਰਹੀ ਹੈ। ਸੋ ਇਹ ਆਵਾਜ਼ਾਂ ਜ਼ਰੂਰ ਵਿਚਲਿਤ ਕਰ ਰਹੀਆਂ ਸਭ ਨੂੰ, ਪਰ ਫਿਰ ਵੀ ਇਹ ਹੌਸਲੇ ਨੇ ਜੋ ਕਿਸਾਨਾਂ ਦੇ, ਜੋ ਇਹ ਜਾਣਾ ਚਾਹੁੰਦੇ, ਜੋ ਮਨਾਂ ਦੇ ਵਿੱਚ ਧਾਰਿਆ ਹੋਇਆ, ਉਸ ਨੂੰ ਪੁਗਾਉਣ ਦੇ ਲਈ ਇਸ ਥਾਂ ਦੇ ਉੱਤੇ ਖੜੇ ਆ। ਪਰ ਦੂਜੇ ਪਾਸੇ ਹਰਿਆਣੇ ਦੀਆਂ ਫੋਰਸਿਸ ਵੀ ਉਸੇ ਤਰ੍ਹਾਂ ਅੱਗੇ ਤੋਂ ਪੂਰਾ ਜ਼ੋਰ ਲਗਾ ਰਹੀਆਂ ਨੇ ਕਿ ਇਹ ਕਾਫਲਾ ਇੱਥੋਂ ਨਾ ਲੰਘ ਸਕੇ।
ਪਰ ਇਹ ਜੋ ਖੜੀਆਂ ਗੱਡੀਆਂ ਜਿਨ੍ਹਾਂ ਦੇ ਉੱਤੇ ਸਪੀਕਰ ਲੱਗੇ ਹੋਏ ਆ, ਉਹ ਪ੍ਰੇਰਿਤ ਕਰ ਕਰਕੇ ਕਿਸਾਨਾਂ ਨੂੰ ਫੇਰ ਮੋਟੀਵੇਟ ਕਰਕੇ ਅੱਗੇ ਵੱਲ ਭੇਜ ਰਹੀਆਂ, ਜਕਾਰੇ ਛੱਡੇ ਜਾ ਰਹੇ, ਜਿਨ੍ਹਾਂ ਦਾ ਜਵਾਬ ਜਕਾਰਿਆਂ ਦੇ ਵਿੱਚ ਹੀ ਮਿਲ ਰਿਹਾ ਤੇ ਆਪਣੇ ਨਾਲ ਚੱਲਣ ਦਾ ਸੱਦਾ ਦਿੱਤਾ ਜਾ ਰਿਹਾ। ਮੁੜ ਕਿਸਾਨਾਂ ਦੇ ਵਿੱਚ ਜੋਸ਼ ਭਰਿਆ ਜਾ ਰਿਹਾ। ਜਦੋਂ ਹੀ ਕੁਝ ਜੋਸ਼ ਮੱਠਾ ਪੈਂਦਾ ਤੇ ਇਸ ਤਰੀਕੇ ਜੋਸ਼ ਫੇਰ ਭਰਿਆ ਜਾਂਦਾ। ਪਰ ਦੂਜੇ ਪਾਸੇ ਜੋ ਗੋਲੇ ਦਾਗਣ ਦੀਆਂ ਆਵਾਜ਼ਾਂ, ਭਰਮੀਆਂ ਆਵਾਜ਼ਾਂ ਤੇ ਬਹੁਤ ਤੇਜ਼ ਖੜਾਕ ਲਗਾਤਾਰ ਸਵੇਰ ਤੋਂ ਹੀ ਇਸ ਥਾਂ ਦੇ ਉੱਤੇ ਸੁਣਨ ਨੂੰ ਮਿਲ ਰਹੇ ਨੇ ਤੇ ਇਹੀ ਧੂਏ ਦਾ ਗੁਬਾਰ ਲਗਾਤਾਰ ਇਸ ਥਾਂ ਦੇ ਉੱਤੇ ਬਣਿਆ ਹੋਇਆ। ਪਰ ਕਿਸਾਨ ਵੀ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਕੀ ਇਸ ਪੁਲ ਤੋਂ ਇੰਨੇ ਸਾਧਨਾਂ ਨਾਲ ਹੀ ਜਾਣਾ ਸੰਭਵ ਹੋਵੇਗਾ ਜਾਂ ਫਿਰ ਕਿਸਾਨਾਂ ਨੂੰ ਹੁਣ ਕੋਈ ਅਲਟਰਨੇਟ ਲੱਭਣੇ ਪੈਣਗੇ। ਜਿਸ ਤਰ੍ਹਾਂ ਤੁਸੀਂ ਦੂਜੇ ਪਾਸੇ ਦੇਖ ਰਹੇ ਹੋ ਕਿ ਨਾਲ ਜੋ ਜ਼ਮੀਨਾਂ ਨੇ ਉੱਥੋਂ ਅੱਗੇ ਜਾਣ ਦੇ ਲਈ ਰਾਹ ਖੋਜੇ ਜਾ ਰਹੇ ਨੇ। ਜੇਸੀਬੀ ਮਸ਼ੀਨਾਂ ਵੀ ਇਸ ਪਾਸੇ ਤੋਂ ਅੱਗੇ ਲਿਜਾਈਆਂ ਗਈਆਂ। ਬਹੁਤ ਸਾਰੇ ਕਿਸਾਨ ਇਸ ਪਾਸੇ ਵੱਲ ਵੀ ਉਤਰੇ ਨੇ ਤੇ ਰਾਹ ਲੱਭ ਰਹੇ ਨੇ ਕਿ ਕਿਤੇ ਕੋਈ ਰਾਹ ਮਿਲ ਜਾਵੇ ਜਿੱਥੋਂ ਕਿਸਾਨਾਂ ਦਾ ਇਹ ਕਾਫਲਾ ਅੱਗੇ ਲੰਘ ਸਕੇ। ਪਰ ਹਾਲ ਦੀ ਘੜੀ ਇਹ ਕੋਸ਼ਿਸ਼ਾਂ ਅਸਫਲ ਜਾਪ ਰਹੀਆਂ। ਹਾਲਾਂਕਿ ਪਰੇਸ਼ਾਨੀ ਜਿੱਥੇ ਕਿਸਾਨਾਂ ਨੂੰ ਬਹੁਤ ਹੋ ਰਹੀ ਹੈ ਤਾਂ ਰੋਕਣਾ ਮੁਸ਼ਕਿਲ, ਦੂਜੇ ਪਾਸੇ ਫੋਰਸਿਸ ਨੂੰ ਵੀ, ਹਰਿਆਣੇ ਦੀ ਜੋ ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਆ ਰੋਕਣ ਦੇ, ਉਹਨਾਂ ਨੂੰ ਵੀ ਉਨੀ ਹੀ ਮੁਸ਼ੱਕਤ ਕਰਨੀ ਪੈ ਰਹੀ ਹੈ ਰੋਕਣ ਦੇ ਲਈ। ਪਰ ਤੁਸੀਂ ਦੇਖ ਰਹੇ ਹੋ ਕਿ ਇਹ ਸਿਲਸਿਲਾ ਜੋ ਲਗਾਤਾਰ ਗੋਲੇ ਦਾਗਣ ਦਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇੱਥੇ ਬਹੁਤ ਸਾਰੇ ਕਿਸਾਨ ਹੁਣ ਅਜਿਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਉਹ ਖਾਲੀ ਖੋਲ ਨੇ ਜਿਹੜੇ ਗੋਲੇ ਉਸ ਪਾਸੇ ਵੱਲੋਂ ਦਾਗੇ ਗਏ, ਕਿਉਂਕਿ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਇਹ ਗੋਲੇ ਹੁਣ ਇਸ ਪਾਸੇ ਦਾਗੇ ਜਾ ਚੁੱਕੇ ਨੇ ਕਿ ਬਹੁਤ ਸਾਰੇ ਕਿਸਾਨਾਂ ਨੇ ਉਹ ਖੋਲ ਸਾਂਭੇ ਪਏ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੇ ਖੋਲ ਹੈ। ਜਿੱਥੇ ਸਿਲਵਰ ਦੇ ਖਾਲੀ ਖੋਲ ਕਿਸਾਨਾਂ ਦੇ ਹੱਥਾਂ ਦੇ ਵਿੱਚ ਹੈ, ਉੱਥੇ ਪਲਾਸਟਿਕ ਦੇ ਖੋਲ ਤੇ ਕਾਲੇ ਰੰਗ ਦੀਆਂ ਰਬੜ ਦੀਆਂ ਵੱਡੀਆਂ ਗੋਲੀਆਂ ਕਿਸਾਨਾਂ ਦੇ ਹੱਥ ਦੇ ਵਿੱਚ ਹੈ। ਬਹੁਤ ਸਾਰੇ ਕਿਸਾਨਾਂ ਦੇ ਫੱਟੜ ਹੋਣ ਦੀ ਇੱਥੇ ਖਬਰ ਆਉਂਦੀ ਹੈ। ਕਿਸੇ ਦੇ ਅੱਖ ਦੇ ਉੱਤੇ ਫੱਟ ਲੱਗਿਆ, ਕਿਸੇ ਦੀ ਬਾਂਹ ਦੇ ਉੱਤੇ, ਕਿਸੇ ਦੀ ਲੱਤ ਦੇ ਉੱਤੇ, ਕਿਸੇ ਦੇ ਕੱਪੜੇ ਬੁਰੀ ਤਰ੍ਹਾਂ ਦੇ ਨਾਲ ਇਹਨਾਂ ਗੋਲਿਆਂ ਦੇ ਦਾਗਣ ਦੇ ਨਾਲ ਫਟ ਗਏ ਨੇ ਤੇ ਕਿਸੇ ਦੀ ਜੁੱਤੀ ਦੇ ਵਿੱਚੋਂ ਗੋਲਾ ਲੱਗ ਕੇ ਉਸ ਦਾ ਪੈਰ ਜ਼ਖਮੀ ਕਰ ਗਿਆ। ਸੋ ਬਹੁਤ ਤਰ੍ਹਾਂ ਦੀਆਂ ਤਸਵੀਰਾਂ ਜੋ ਇਸ ਇਕੱਠ ਦੇ ਵਿੱਚੋਂ ਸਾਹਮਣੇ ਆ ਰਹੀਆਂ, ਪਰ ਫਿਰ ਵੀ ਕਿਸਾਨ ਦਿੱਲੀ ਜਾਣ ਦੇ ਲਈ ਆਪਣਾ ਰਾਹ ਕਿਤੇ ਨਾ ਕਿਤੇ ਬਣਾਉਂਦੇ ਹੋਏ ਨਜ਼ਰ ਆ ਰਹੇ। ਸੋ ਜਦੋਂ ਇਹ ਗੋਲਾ ਫਟਦਾ, ਤੁਸੀਂ ਦੇਖੋ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਬਲਾਸਟ ਹੁੰਦਾ ਹੈ। ਪੂਰੀ ਤਾਕਤ ਦੇ ਨਾਲ ਪਹਿਲਾਂ ਇਹ ਗੋਲਾ ਅਸਮਾਨ ਦੇ ਵਿੱਚ ਜਾਂਦਾ ਹੈ, ਉਸ ਤੋਂ ਬਾਅਦ ਥੱਲੇ ਆ ਕੇ ਬਲਾਸਟ ਹੋਣ ਤੋਂ ਬਾਅਦ ਇੱਕ ਅਜਿਹਾ ਧੂੰਆਂ ਛੱਡਦਾ ਜਿਹੜਾ ਕਿ ਸਾਹਮਣੇ ਖੜੇ ਕਿਸਾਨਾਂ ਨੂੰ ਮੁਸ਼ਕਲ ਦੇ ਵਿੱਚ ਪਾ ਦਿੰਦਾ। ਅੱਖਾਂ ਦੇ ਵਿੱਚ ਜਿੱਥੇ ਪਾਣੀ ਆਉਂਦਾ ਤਾਂ ਉੱਥੇ ਚਮੜੀ ਦੇ ਉੱਤੇ ਵੀ ਜਲਣ ਮਹਿਸੂਸ ਹੁੰਦੀ ਹੈ। ਸੋ ਜੋ ਕਿਸਾਨ ਇੱਕ ਵਾਰੀ ਅੱਗੇ ਜਾਂਦੇ ਆ ਤਾਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਵਾਰ ਪਿੱਛੇ ਆ ਕੇ ਮੁੜ ਅੱਗੇ ਜਾਣਾ ਪੈਂਦਾ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਸਾਹਮਣੇ ਆ, ਪਰ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਕਿਸਾਨਾਂ ਦੇ ਯਤਨ ਅੱਜ ਸਫਲ ਹੋ ਸਕਣਗੇ, ਕੀ ਕਿਸਾਨ ਕੋਈ ਹੋਰ ਰਣਨੀਤੀ ਬਣਾਉਣਗੇ, ਕੀ ਪ੍ਰਸ਼ਾਸਨ ਹੱਥ ਖੜੇ ਕਰ ਦੇਗਾ। ਬਹੁਤ ਸਾਰੇ ਸਵਾਲ ਹੈ। ਹੁਣ ਇਸ ਜੋ ਇੱਥੇ ਮਾਹੌਲ ਬਣਿਆ ਹੋਇਆ, ਇਸ ਦਾ ਹੱਲ ਕੀ ਬਣੇਗਾ? ਕਿ ਕੋਈ ਇੱਕ ਧਿਰ ਝੁਕੇਗੀ ਜਾਂ ਫਿਰ ਦੋਨੇ ਧਿਰਾਂ ਬਜਿੱਦ ਰਹਿਣਗੀਆਂ, ਇੱਕ ਦੂਜੇ ਦੇ ਸਾਹਮਣੇ ਖੜੀਆਂ ਰਹਿਣਗੀਆਂ, ਕਿ ਕੀ ਇਹ ਜੋ ਮਾਹੌਲ ਇੱਥੇ ਬਣਿਆ ਹੋਇਆ ਅੱਜ ਖਤਮ ਹੋ ਜਾਏਗਾ, ਰਾਤ ਨੂੰ ਖਤਮ ਹੋ ਜਾਏਗਾ, ਜਾਂ ਕੁਝ ਦਿਨ ਹੋਰ ਇਸੇ ਤਰ੍ਹਾਂ ਇਹ ਸਾਰਾ ਕੁਝ ਇੱਥੇ ਚੱਲਦਾ ਰਹੇਗਾ? ਪਰ ਕਿਸਾਨ ਵੀ ਨਵੇਂ ਰਸਤੇ ਲੱਭ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੀਆਂ ਤਰਕੀਬਾਂ ਨੂੰ ਰੋਕਣ ਦੇ ਲਈ ਨਵੀਆਂ ਤਰਕੀਬਾਂ ਘੜਦਾ ਹੋਇਆ ਨਜ਼ਰ ਆ ਰਿਹਾ। ਪਰ ਫਿਲਹਾਲ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਉਹ ਮਾਹੌਲ ਦਿਲ ਨੂੰ ਵਿਚਲਿਤ ਕਰਨ ਵਾਲਾ ਜ਼ਰੂਰ ਹੈ। ਔਰ ਕਿਸਾਨ ਇਸ ਸਮੇਂ ਜ਼ਖਮੀ ਹੋਇਆ, ਜਿਸ ਨੂੰ ਐਂਬੂਲੈਂਸ ਦੇ ਵਿੱਚ ਮੁੱਢਲੀ ਸਹਾਇਤਾ ਦੇ ਲਈ ਲਿਜਾਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਉਸ ਪਾਸੇ ਵੱਲੋਂ ਦਾਗਿਆ ਗਿਆ ਕੋਈ ਗੋਲਾ ਹੀ ਇਸ ਕਿਸਾਨ ਦੇ ਲੱਗਿਆ, ਜਿਸ ਤੋਂ ਬਾਅਦ
ਲਾਇਆ ਜਾ ਰਹਾ ਹੈ। ਬੇਸ਼ੱਕ ਪੁਲਿਸ ਦੁਆਰਾ
ਫਸਟ ਏਡ ਦੇਣ ਦੇ ਲਈ ਇਸ ਸਮੇਂ ਕਿਸਾਨ ਨੂੰ ਲਿਆਂਦਾ ਗਿਆ। ਸੋ ਲਗਾਤਾਰ ਚੱਲਦੇ ਗੋਲਿਆਂ ਦੇ ਵਿੱਚ ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਫਸਟ ਏਡ ਦਿੱਤੀ ਜਾ ਰਹੀ ਹੈ ਕਿਸਾਨ ਨੂੰ। ਬਾਈ ਜੀ, ਤੁਸੀਂ ਨਾਲ ਸੀ ਉੱਥੇ?
ਬਾਈ ਵੇਖੋ, ਇਹਨਾਂ ਨੇ ਰਾਹ ਕਰਾਉਣ ਦੀ ਲੜਾਈ ਬਣਾਤੀ ਆ। ਅਸੀਂ ਆਪਣੇ ਹੱਕ ਲੈਣ ਵਾਸਤੇ ਦਿੱਲੀ ਜਾ ਰਹੇ ਆ, ਇਹਨਾਂ ਰਾਹ ਕਰਾਉਣ ਦੀ ਲੜਾਈ ਬਣਾਤੀ। ਮੇਰੀ 52 ਸਾਲ ਦੀ ਉਮਰ ਹੋ ਗਈ ਆ। ਅਸੀਂ ਪਾਕਿਸਤਾਨ ਦੇ ਲਾਸਟ ਪਿੰਡ ਮਾਵਾ ਅਟਾਰੀ ਰਹਿੰਦੇ ਆ। ਅੱਧੀ ਅਸੀਂ ਅੱਜ ਤੱਕ ਕਦੀ ਉੱਥੇ ਬੰਬ ਚੱਲਦੇ ਨਹੀਂ ਦੇਖੇ। ਸਾਡੇ ਪਿਤਾ ਸਾਨੂੰ ਦਾਦੇ ਸਾਡੇ ਦੱਸਦੇ ਹੁੰਦੇ ਸੀ ਵੀ 71 ਦੀ ਲੜਾਈ ਜੋ ਲੱਗੀ ਬਹੁਤ ਬੰਬ ਚੱਲਿਆ ਸੀ। ਉਹ 71 ਦੀ ਲੜਾਈ ਫੇਰ ਇਹਨਾਂ ਦੁਬਾਰੇ ਸਾਨੂੰ ਯਾਦ ਕਰਾਤੀ ਮੋਦੀ ਨੇ। ਆਹ ਦੇਖ ਲਓ, ਅਸੀਂ ਆਪਣੇ ਹੱਕ ਲੈਣ ਵਾਸਤੇ ਜਾ ਰਹੇ ਹਾਂ ਤੇ ਇਹਨਾਂ ਕੀ ਹਾਲ ਕਰ ਦਿੱਤਾ। ਆਹ ਕੀ ਹਾਲਾਤ ਆ? ਬੰਬ ਨਹੀਂ ਮੇਰੇ ਚਲਾ ਰਹੇ, ਨਾਲ ਗੋਲੀ ਮਾਰ ਰਹੇ ਆ। ਪਲਾਸਟਿਕ ਦੀਆਂ ਗੋਲੀਆਂ ਚੱਲ ਰਹੀਆਂ, ਗੋਲੀਆਂ ਦੇ ਵਿੱਚ ਵੱਜ ਰਹੀਆਂ ਨਾਲ।
ਦੂਏ ਵੀ ਹੈਗੇ ਨੇ, ਦੂਏ ਰੌਂਦ ਵੀ ਹੈ।
ਨੱਕ ਦੇ ਉੱਤੇ ਜੋ ਜ਼ਖਮ ਹੋਇਆ, ਨੱਕ ਦੇ ਉੱਤੇ ਉਸ ਪਾਸੇ ਤੋਂ ਜੋ ਫਾਇਰ ਕੀਤਾ ਕੋਈ ਗੋਲਾ ਹੋ ਸਕਦਾ ਹੋਵੇ ਕਿ ਨੱਕ ਦੇ ਉੱਤੇ ਲੱਗਿਆ ਹੋਵੇ, ਜਿਸ ਦੇ ਨਾਲ ਕਿ ਇਹ ਕਿਸਾਨ ਜ਼ਖਮੀ ਹੋਇਆ। ਪਰ ਇਹ ਕਹਾਣੀ ਸਿਰਫ ਇੱਕ ਕਿਸਾਨ ਦੀ ਨਹੀਂ, ਬਹੁਤ ਸਾਰੇ ਤਸਵੀਰਾਂ ਬਹੁਤ ਸਾਰੀਆਂ ਅਜਿਹੀਆਂ ਦੇਖਣ ਨੂੰ ਇਸ ਥਾਂ ਦੇ ਉੱਤੇ ਮਿਲ ਰਹੀਆਂ, ਜੋ ਕਿ ਕਿਸਾਨ ਜ਼ਖਮੀ ਹਾਲਤ ਦੇ ਵਿੱਚ ਇਸ ਟਰਾਲੀ ਦੇ ਕੋਲ ਲਿਆਂਦੇ ਜਾ ਰਹੇ ਆ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ। ਗੋਲੇ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਹੁਣ ਤੱਕ ਦਾਗੇ ਜਾ ਚੁੱਕੇ ਹੈ ਕਿ ਕਿਸਾਨ ਸ਼ਾਇਦ ਹੱਥਾਂ ਦੇ ਵਿੱਚ ਹਰ ਕਿਸਾਨ ਕੋਈ ਨਾ ਕੋਈ ਗੋਲਾ ਲਈ ਫਿਰਦਾ ਹੈ।
ਬਾਈ ਪੱਟਾਂ ਤੇ ਵੱਜੇ ਨੇ ਸਾਡੇ ਬੰਬ, ਇੱਥੇ ਪੱਟ ਤੇ ਬੰਬ।
ਤੁਹਾਡੇ ਵੀ ਵੱਜਿਆ?
ਹਾਂਜੀ, ਪੱਟ ਤੇ ਬੰਬ ਵੱਜ ਕੇ ਉਹ ਉੱਥੇ ਨੂੰ ਮੁੜ ਕੇ ਗਿਆ। ਇਹਨਾਂ ਨੇ 1 ਲੱਖ ਤੇ ਮੈਨੂੰ ਲੱਗਦਾ ਹੁਣ ਤੱਕ ਬਾਈ 1100-1200 ਬੰਬ ਸਿੱਟ ਤੇ ਉੱਥੇ। ਬਸ ਇੱਕ ਕਿੱਲ ਨੇ ਉਹੀ ਪੱਟਣ ਤੋਂ ਰਹਿ ਗਏ, ਜਦੋਂ ਉਹ ਪੱਟੇ ਗਏ ਸਾਰਾ ਮੋਰਚਾ ਫਤਿਹ ਆ। ਐਤਕੀ ਇਹਨਾਂ ਨੇ ਜਿਹੜਾ ਉਹ ਪਾਣੀ ਆ ਉਹਦੇ ਵਿੱਚ ਕੈਮੀਕਲ ਪਾਏ ਹੋਏ ਆ ਬਹੁਤ, ਉਹ ਅੱਖਾਂ ਤੇ ਔਖਾ ਹੁੰਦਾ ਉਹਦੇ ਨਾਲ। ਤੇ ਬੰਬਾਂ ਦੀ ਆਵਾਜ਼ ਤੁਸੀਂ ਵੀ ਸੁਣੀ ਆ, ਕਿੱਡੇ ਕਿੱਡੇ ਬੰਬ ਨੇ, ਕਿੰਨੇ ਬੰਬ ਚੱਲੇ ਨੇ 1 ਲੱਖ ਤੇ।
ਤੁਹਾਨੂੰ ਕੀ ਲੱਗਦਾ ਉੱਧਰ ਤਿਆਰੀ ਬਹੁਤ ਸੀ, ਕਿਸਾਨ ਆਗੂ ਵੀ ਕਹਿੰਦੇ ਰਹੇ ਵੀ ਸਾਡੀ ਤਿਆਰੀ ਹੈ ਪੂਰੀ, ਲੱਗਦਾ ਵੀ ਤੁਹਾਡੀ ਤਿਆਰੀ ਕੱਚੀ ਰਹਿ ਗਈ?
ਹਾਂਜੀ, ਨਹੀਂ, ਤਿਆਰੀ ਕੱਚੀ ਨਹੀਂ ਹੈਗੀ, ਬਸ ਉਹ ਇੱਕ ਕਿੱਲ ਨੇ, ਜਦੋਂ ਉਹ ਪੱਟੇ ਗਏ ਸਾਰਾ ਮੋਰਚਾ ਫਤਿਹ ਹੋ ਜਾਣਾ। ਉਹ ਤੋਂ ਬਾਅਦ ਬੈਰੀਕੇਡ ਪੱਟੇ ਜਾਣੇ ਨੇ, ਫਿਰ ਉਹਨਾਂ ਦੀ ਵਾਟਰ ਕੈਨਨ ਜੋ ਵੀ ਆ ਉਹ ਸਾਰਾ ਉਹ ਤੋਂ ਬਾਅਦ ਸਿਸਟਮ ਆ। ਵਾਟਰ ਕੈਨਨ ਤੋਂ ਇਹ ਪਾਣੀ ਚਲਾਉਂਦੇ ਆ, ਉਹ ਤੋਂ ਬਾਅਦ ਇੱਕ ਉੱਪਰ ਉਹ ਆ ਜਿਹੜੇ ਬੰਬ ਸੁੱਟਦੇ ਨੇ ਸਿੱਧੇ ਆਉਂਦੇ ਨੇ, ਇਹ ਉੱਪਰ ਮਸ਼ੀਨ ਲੱਗੀ ਹੋਈ ਹੈ ਇੱਕ ਬੰਬਾਂ ਵਾਲੀ ਮਸ਼ੀਨ। ਸੋ ਅਸੀਂ ਤਾਂ ਜਜ਼ਬੇ ਨਾਲ ਮੈਂ 2-2.5 ਘੰਟੇ ਉੱਥੇ ਹੀ ਵਿਚਰੇ ਗਿਆ ਬਾਈ। ਬੰਬ ਜਮਾਂ ਹੀ ਉੱਪਰ ਆਏ ਡਿੱਗਦੇ ਤੇ ਦੇਖਣਾ ਪੈਂਦਾ ਤੇ ਉੱਪਰੋਂ ਜਮਾਂ ਹੀ ਲੋਕਾਂ ਦੇ ਉੱਪਰ ਆ, ਕਿਸੇ ਦੇ ਅੱਖਾਂ ਤੇ ਵੱਜਿਆ, ਕਿਸੇ ਦੇ ਪੱਟ ਤੇ, ਕਿਸੇ ਦੇ ਆਪਣੇ ਇੱਕ ਮੁੰਡੇ ਨੇ ਹੱਥ ਪਾ ਲਿਆ ਨਿਹੰਗ ਸਿੰਘ ਨੇ ਬੰਬ ਨੂੰ, ਉਹਦੇ ਹੱਥਾਂ 'ਚ ਫਟ ਗਿਆ ਬਾਈ ਬੰਬ ਆਹ। ਸੋ ਬਹੁਤ ਮਤਲਬ
ਹਾਂ, ਐਕਚੁਅਲੀ ਨਾ ਇਹ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਨਾ, ਇਹ ਫਟਦੇ ਨਹੀਂ ਹੈਗੇ, ਇਹ ਦੂਜੇ ਬੰਬ ਫੋੜੇ ਜਾ ਰਹੇ ਆ। ਜਿਹੜਾ ਹੁਣ ਆਹ ਮੁੰਡੇ ਨੂੰ ਜਿਹਨੂੰ ਆਪਾਂ ਕੈਰੀ ਕਰਕੇ ਲਿਆਏ ਅਸੀਂ, ਇਹਦੇ ਕੋਲ ਦੂਜਾ ਬੰਬ ਫੋੜਿਆ ਗਿਆ, ਐਕਸਪਲੋਸਿਵ ਵਾਲਾ, ਬਾਰੂਦ ਵਾਲਾ ਬੰਬ ਫੁੱਟਿਆ। ਇਹ ਅਥਰੂ ਗੈਸ ਦਾ ਬੰਬ ਫੁੱਟਦਾ ਨਹੀਂ ਆ, ਉਹ ਚਾਹੇ ਮਿਸ ਹੋ ਜੂ ਜਾਂ ਘੱਟ ਧੂੰਆਂ ਛੱਡੂਗਾ, ਬਹੁਤ ਘੱਟ ਰੇਅਰ ਫੁੱਟਦਾ, ਉਹ ਇੰਨੀ ਚੋਟ ਨਹੀਂ ਕਰਦਾ ਜਿੰਨਾ ਇਹ ਤੋਂ ਮਾਰਿਆ, ਜਿੰਨੀ ਇਹਨੇ ਆਵਾਜ਼ ਕੀਤੀ ਆ। ਇਸ ਲਈ ਦੇਖੋ, ਸਾਡੇ ਹੱਕ ਲੈਣ ਲਈ ਐਦਾਂ ਤਾਂ ਅਸੀਂ ਦੇਸ਼ ਆਜ਼ਾਦੀ ਲਈ ਵੀ ਨਹੀਂ ਇੰਨਾ ਸੰਘਰਸ਼, ਇੰਨਾ ਐਫਰਟ ਕੀਤਾ ਸੀ, ਇੰਨੀ ਮਿਹਨਤ ਕੀਤੀ ਸੀ। ਆ ਸਿਰਫ ਅਸੀਂ ਦਿੱਲੀ ਜਾਣ ਨੂੰ ਜਾਂ ਆਪਣੇ ਹੱਕਾਂ ਲਈ ਜਿੰਨਾ ਸਾਨੂੰ ਮਿਹਨਤ ਕਰਨੀ ਪੈ ਰਹੀ ਆ।
ਸ਼ਾਂਤਮਈ ਜਾਂਦੇ ਆ ਨਾਲੇ।
ਨਾਲੇ ਬਿਲਕੁਲ ਜਿਹੜਾ ਸਵੇਰੇ ਇਹਨਾਂ ਨੇ ਗੋਲੇ ਸਿੱਟੇ ਨੇ ਅਥਰੂ ਗੈਸ ਦੇ ਜਾਂ ਦੂਜੇ ਗੋਲੇ ਜਾਂ ਰਬੜ ਦੀਆਂ ਗੋਲੀਆਂ ਚਲਾ ਕੇ ਅੱਖਾਂ ਕੱਢੀਆਂ ਪਈਆਂ ਨੇ, ਕਿੰਨੇ ਹੀ ਮੁੰਡੇ ਸਾਡੇ ਜ਼ਖਮੀ ਕਰ ਦਿੱਤੇ ਨੇ।
ਤਾਂ ਹੁਣ ਦੇਖਣਾ ਹੋਵੇਗਾ ਕਿ ਗਿਣਤੀ ਕਿੱਥੇ ਰੁਕਦੀ ਹੈ। ਕਿਸਾਨ ਵੀ ਆਪਣੇ ਉਸ ਫੈਸਲੇ ਤੇ ਅਟੱਲ ਹੈ ਕਿ ਅਸੀਂ ਦਿੱਲੀ ਜਾਣਾ। ਦੂਜੇ ਪਾਸੇ ਜੋ ਹਰਿਆਣਾ ਸਰਕਾਰ ਵੱਲੋਂ ਫੋਰਸਿਸ ਲਗਾਈਆਂ ਗਈਆਂ, ਉਹ ਵੀ ਉਸੇ ਤਰ੍ਹਾਂ ਅੱਗੇ ਖੜੀਆਂ ਕਿ ਅਸੀਂ ਜਾਣ ਨਹੀਂ ਦੇਣੇ। ਪਰ ਹੁਣ ਇਹ ਹੱਲ ਕਦੋਂ ਹੋਏਗਾ? ਅੱਜ ਹੋ ਜਾਏਗਾ ਜਾਂ ਹੱਲ ਕੱਲ੍ਹ ਦੇ ਉੱਤੇ ਜਾਏਗਾ ਜਾਂ ਗੱਲ ਅੱਗੇ ਪਰਸੋਂ ਚੌਥੇ, ਕਦੋਂ ਕਦੋਂ ਹੱਲ ਹੁੰਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਕਿੱਥੇ ਇਹ ਮਸਲਾ ਖਤਮ ਹੋਵੇਗਾ, ਇਸ ਦੇ ਉੱਤੇ ਸਾਰਿਆਂ ਦੀ ਨਿਗਾਹ ਬਣੀ ਰਹੇਗੀ।